ਸਤਲੁਜ ਵਿੱਚ ਹੜ੍ਹ ਆਉਣ ਤੋਂ ਬਾਅਦ ਸਰਹੱਦੀ ਪਿੰਡਾਂ ਦੇ ਵਿੱਚ ਜਨਜੀਵਨ ਪੂਰੀ ਤਰ੍ਹਾਂ ਅਸਤ ਵਿਅਸਤ ਹੋ ਗਿਆ ਅਤੇ ਪੂਰੀ ਤਰ੍ਹਾਂ ਸਤਲੁਜ ਦੀ ਮਾਰ ਹੇਠ ਆ ਗਿਆ। ਇਸ ਦੁੱਖ ਭਰੀ ਘੜੀ ਵਿੱਚ ਜਿੱਥੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਚੱਲੀਆਂ ਹਨ, ਉੱਥੇ ਰਾਜਨੀਤੀ ਪਾਰਟੀ ਵੀ ਸੇਵਾ ਕਰ ਰਹੀਆਂ ਹਨ। ਅੱਜ ਕਾਂਗਰਸ ਪਾਰਟੀ ਤੋਂ ਸ਼੍ਰੀ ਭੁਪੇਸ਼ ਬਘੇਲ, ਅਮਰਿੰਦਰ ਸਿੰਘ ਰਾਜਾ ਵੜਿੰਗ, ਦਵਿੰਦਰ ਸਿੰਘ ਘੁਬਾਇਆ ਤੋਂ ਇਲਾਵਾ ਡਾਕਟਰ ਮਹਿੰਦਰ ਰਿਣਵਾ, ਹੰਸਰਾਜ ਜੋਸਨ, ਕੁਮਾਰ ਗੌਰਵ ਗੋਲਡੀ ਝਾਂਬ ਅਤੇ ਹੋਰ ਕਈ ਵੱਖ-ਵੱਖ ਲੀਡਰ ਪੁੱਜੇ, ਜਿਨ੍ਹਾਂ ਨੇ ਹੜ੍ਹ ਪੀੜਤ ਲੋਕਾਂ ਦਾ ਹਾਲ ਚਾਲ ਜਾਣਿਆ। ਇਸ ਮੌਕੇ ਸਾਬਕਾ ਕਾਂਗਰਸ ਦੇ ਡਿਪਟੀ ਸੀਐਮ ਸੁਖਜਿੰਦਰ ਰੰਧਾਵਾ ਦੇ ਨਾਲ ਸੁਖਵੰਤ ਬਰਾੜ, ਰਜੇਸ਼ ਗਰੋਵਰ ਵੀ ਰਹੇ ਅਤੇ ਲੋਕਾਂ ਨੂੰ ਆ ਰਹੀ ਮੁਸ਼ਕਲ ਦਾ ਜਾਇਜ਼ਾ ਲਿਆ ਅਤੇ ਸਰਕਾਰ ਤੋਂ ਉਹਨਾਂ ਦੀ ਹਰ ਸੰਭਵ ਮਦਦ ਕਰਾਉਣ ਦਾ ਵਾਅਦਾ ਕੀਤਾ। ਇਸ ਮੌਕੇ ਬੋਲਦੇ ਹੋਏ ਵੱਖ-ਵੱਖ ਆਗੂਆਂ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
देखिए, जो बाढ़ का पानी है वो गांव में घुस गया है और ये जो दरिया है वो समुंदर जैसा हो गया है, कोई ओर छोर दिखाई नहीं दे रहा है। और ऐसे में अपने गांव छोड़ के, पिंड छोड़ के सब पारों में झोपड़ी बना बना के रह रहे हैं। बहुत कष्ट में लोग अपना जीवन बिता रहे हैं। भोजन नहीं है, कपड़े नहीं हैं, दवाइयाँ नहीं हैं, मवेशी के लिए चारा नहीं है। और ये सब काम हमारे कांग्रेस के कार्यकर्ता, संगत के लोग सब मिलजुल के सब काम कर रहे हैं। लेकिन सरकार, न केंद्र की सरकार न राज्य की सरकार, कोई सहायता नहीं दे रही है। और पूरे पंजाब में जो बाढ़ग्रस्त क्षेत्र है वहाँ बहुत ही तकलीफ़ है। आज सुबह से लेके अभी तक के हम लोग लगभग 12 घंटा से हम लोग घूम रहे हैं और देख रहे हैं लोग किन परिस्थितियों में दिन काट रहे हैं।
ਅੱਜ ਅਸੀਂ ਸਵੇਰ ਦੇ ਲੱਗੇ ਆ ਖਡੂਰ ਸਾਹਿਬ ਹਲਕੇ ਤੋਂ ਲੈ ਕੇ ਤੇ ਹੁਣ ਅਖੀਰਲਾ ਫਾਜ਼ਿਲਕਾ ਤੱਕ ਪਹੁੰਚੇ ਹਾਂ ਔਰ ਹਰ ਜਗ੍ਹਾ ਤੇ ਸਾਡੇ ਸਾਥੀ ਕੌਣੀ ਸਾਹਿਬ, ਘੁਬਾਇਆ ਸਾਹਿਬ, ਬਿੱਟੂ ਜੀ, ਕਾਂਗਰਸ ਦੀਆਂ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਟੀਮਾਂ ਲੱਗੀਆਂ ਹੋਈਆਂ ਰਾਹਤ ਸਮੱਗਰੀਆਂ ਪਹੁੰਚਾਉਣ ਤੇ ਸਾਰਾ ਸਮਾਨ ਦੇਣ ਵਾਸਤੇ। ਜਿਸ ਤਰੀਕੇ ਦੀ ਬਰਬਾਦੀ ਹੋਈ ਹੈ, ਮੈਨੂੰ ਲੱਗਦਾ ਕਿ 88 ਤੋਂ ਵੀ ਜ਼ਿਆਦਾ ਜ਼ਿਆਦਾ ਬਰਬਾਦੀ ਹੋਈ ਹੈ। ਇਹਦੇ ਪਿੱਛੇ ਸਰਕਾਰ ਦੀਆਂ ਨਲਾਇਕੀਆਂ ਤੇ ਨਾਕਾਮੀਆਂ ਦਾ ਹੱਥ ਹੈ। ਸਮਾਂ ਆਉਣ ਤੇ ਉਹ ਸਾਰੀਆਂ ਉਜਾਗਰ ਕਰਾਂਗੇ, ਲੇਕਿਨ ਹੁਣ ਸਮਾਂ ਸ਼ੋਭਾ ਨਹੀਂ ਦਿੰਦਾ। ਸਾਰੇ ਰਲ ਮਿਲ ਕੇ ਇਸ ਹੜ੍ਹਾਂ ਦੇ ਨਾਲ, ਇਸ ਬਿਪਤਾ ਦੇ ਨਾਲ ਸਾਨੂੰ ਨਿਬੜਨਾ ਚਾਹੀਦਾ ਹੈ। ਮੇਰੀ ਸਾਰਿਆਂ ਨੂੰ, ਪੰਜਾਬੀਆਂ ਨੂੰ ਤੇ ਖਾਸ ਕਰਕੇ ਕਾਂਗਰਸ ਦੇ ਹਰ ਵਰਕਰ ਨੂੰ ਇਹ ਬੇਨਤੀ ਹੈ ਕਿ ਆਪਣੇ ਘਰਾਂ ਚੋਂ ਨਿਕਲ ਕੇ ਆਪਾਂ ਹਰ ਹਾਲਤ ਅਗਲੇ 15-20 ਦਿਨ, ਜਿੰਨਾ ਚਿਕਰ ਇਹ ਸੈਟਲ ਨਹੀਂ ਹੋ ਜਾਂਦਾ, ਸਾਰਾ ਕੁਝ ਸਹੀ ਨਹੀਂ ਹੋ ਜਾਂਦਾ, ਓਨਾ ਚਿਕਰ ਅਸੀਂ ਪੰਜਾਬੀਆਂ ਦਾ ਸਾਥ ਦੇ ਕੇ ਉਹਨਾਂ ਦੀ ਇਸ ਔਖੀ ਘੜੀ ਦੇ ਵਿੱਚ ਨਾਲ ਖੜੇ ਰਹੀਏ। ਹਮੇਸ਼ਾ ਨਾਲ ਖੜੇ ਹਾਂ ਔਰ ਕਿਸੇ ਚੀਜ਼ ਦੀ ਜ਼ਰੂਰਤ ਹੋਈ, ਸਾਡੀਆਂ ਸਰਕਾਰਾਂ ਤਾਂ ਹੈ ਨਹੀਂ, ਨਾ ਦਿੱਲੀ 'ਚ ਨਾ ਇੱਥੇ, ਲੇਕਿਨ ਅਸੀਂ ਲੋਕਾਂ ਦਾ ਸਾਥ ਦਿੰਦੇ ਰਵਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।